ਮੇਰੇ ਪਿਆਰੇ ਆਪਣੇ, ਮਨੁੱਖਤਾ ਕੀ ਹੈ, ਮਨੁੱਖ ਕੀ ਹੈ? ਇੱਕ ਪਿਆਸ, ਇੱਕ ਪੁਕਾਰ, ਇੱਕ ਸਿੱਕ। ਜੀਵਨ ਹੀ ਇੱਕ ਪੁਕਾਰ ਹੈ, ਜੀਵਨ ਹੀ ਇੱਕ ਸਿੱਕ ਹੈ, ਜੀਵਨ ਹੀ ਇੱਕ ਖਾਹਿਸ਼ ਹੈ। ਪਰ ਖਾਹਿਸ਼ ਨਰਕ ਦੀ ਵੀ ਹੋ ਸਕਦੀ ਹੈ ਤੇ ਸਵਰਗ ਦੀ ਵੀ। ਪੁਕਾਰ ਹਨੇਰੇ ਦੀ ਵੀ ਹੋ ਸਕਦੀ ਹੈ ਤੇ ਪ੍ਰਕਾਸ਼ ਦੀ ਵੀ। ਸਿੱਕ ਸੱਚ ਦੀ ਵੀ ਹੋ ਸਕਦੀ ਹੈ ਤੇ ਝੂਠ ਦੀ ਵੀ। ਚਾਹੇ ਸਾਨੂੰ ਪਤਾ ਹੋਵੇ ਤੇ ਚਾਹੇ ਸਾਨੂੰ ਪਤਾ ਨਾ ਹੋਵੇ, ਜੇ ਅਸੀਂ ਹਨੇਰੇ ਨੂੰ ਪੁਕਾਰਿਆ ਹੋਵੇਗਾ ਤਾਂ ਅਸ਼ਾਂਤ ਹੁੰਦੇ ਚਲੇ ਜਾਵਾਂਗੇ। ਜੇ ਅਸੀਂ ਗਲਤ ਨੂੰ ਚਾਹਿਆ ਹੋਵੇਗਾ ਤਾਂ ਸ਼ਾਂਤ ਹੋਣਾ ਅਸੰਭਵ ਹੈ। ਸ਼ਾਂਤੀ ਪਰਛਾਵਾਂ ਹੈ, ਸਹੀ ਦੀ ਚਾਹਤ ਤੋਂ ਪੈਦਾ ਹੁੰਦੀ ਹੈ। ਸਹੀ ਚਾਹਤ ਤੋਂ ਸ਼ਾਂਤੀ ਪੈਦਾ ਹੁੰਦੀ ਹੈ। ਇੱਕ ਬੀਜ ਅੰਕੁਰ ਕੱਢਣੇ ਚਾਹੁੰਦਾ ਹੈ, ਕੱਢ ਸਕੇ ਤਾਂ ਆਨੰਦ ਨਾਲ ਭਰ ਜਾਵੇਗਾ, ਨਾ ਕੱਢ ਸਕੇ ਤਾਂ ਅਸ਼ਾਂਤ ਹੋਵੇਗਾ, ਪੀੜ ਨਾਲ ਭਰ ਜਾਵੇਗਾ। ਨਦੀ ਸਾਗਰ ਬਣਨਾ ਚਾਹੁੰਦੀ ਹੈ, ਸਾਗਰ ਤੱਕ ਪਹੁੰਚ ਜਾਵੇ, ਅਸੀਮ ਨਾਲ ਮਿਲ ਜਾਵੇ ਤਾਂ ਸ਼ਾਂਤ ਹੋ ਜਾਏਗੀ। ਨਾ ਪਹੁੰਚ ਸਕੇ, ਭਟਕ ਜਾਵੇ ਮਾਰੂਥਲਾਂ ਦੇ ਵਿੱਚ, ਤਾਂ ਅਸ਼ਾਂਤ ਹੋ ਜਾਏਗੀ, ਦੁਖੀ ਹੋ ਜਾਏਗੀ, ਪੀੜਤ ਹੋ ਜਾਏਗੀ। ਕਿਸੇ ਰਿਸ਼ੀ ਨੇ ਗਾਇਆ ਹੈ, ਹੇ ਪਰਮਾਤਮਾ, ਹਨੇਰੇ ਤੋਂ ਰੌਸ਼ਨੀ ਦੇ ਵੱਲ ਲੈ ਚੱਲ, ਮੌਤ ਤੋਂ ਅੰਮ੍ਰਿਤ ਦੇ ਵੱਲ, ਝੂਠ ਤੋਂ ਸੱਚ ਦੇ ਵੱਲ। ਉਹੀ ਸਾਰੀ ਮਨੁੱਖਤਾ ਦੇ ਪ੍ਰਾਣਾਂ ਦੀ ਖੁਆਹਿਸ਼ ਵੀ ਹੈ, ਉਹੀ ਪੁਕਾਰ ਹੈ। ਤੇ ਜੇ ਅਸੀਂ ਜ਼ਿੰਦਗੀ ਵਿੱਚ ਸ਼ਾਂਤ ਹੁੰਦੇ ਜਾ ਰਹੇ ਹੋਈਏ ਤਾਂ ਸਮਝਣਾ ਚਾਹੀਦਾ ਹੈ ਕਿ ਅਸੀਂ ਉਸ ਪੁਕਾਰ ਦੀ ਤਰਫ ਚੱਲ ਰਹੇ ਹਾਂ ਜੋ ਜੀਵਨ ਦੇ ਗਹਿਰੇ ਤੋਂ ਗਹਿਰੇ ਪ੍ਰਾਣਾਂ ਵਿੱਚ ਲੁਕੀ ਹੋਈ ਹੈ। ਅਤੇ ਜੇ ਅਸੀਂ ਅਸ਼ਾਂਤ ਹੋ ਰਹੇ ਹੋਈਏ ਤਾਂ ਜਾਣਨਾ ਚਾਹੀਦਾ ਹੈ ਕਿ ਅਸੀਂ ਗਲਤ ਦਿਸ਼ਾ ਵਿੱਚ ਜਾ ਰਹੇ ਹਾਂ, ਉਲਟੀ ਦਿਸ਼ਾ ਵਿੱਚ ਜਾ ਰਹੇ ਹਾਂ। ਅਸ਼ਾਂਤੀ ਤੇ ਸ਼ਾਂਤੀ ਨਿਸ਼ਾਨਾ ਨਹੀਂ ਹਨ, ਸਿਰਫ ਸੂਚਕ ਹਨ, ਸਿਰਫ ਲੱਛਣ ਹਨ। ਸ਼ਾਂਤ ਮਨ ਖਬਰ ਦਿੰਦਾ ਹੈ ਇਸ ਗੱਲ ਦੀ ਕਿ ਅਸੀਂ ਜਿਸ ਦਿਸ਼ਾ ਵੱਲ ਚੱਲ ਰਹੇ ਹਾਂ ਉਹੀ ਦਿਸ਼ਾ ਜੀਵਨ ਦੀ ਦਿਸ਼ਾ ਹੈ। ਅਸ਼ਾਂਤ ਮਨ ਖਬਰ ਦਿੰਦਾ ਹੈ ਇਸ ਗੱਲ ਦੀ ਕਿ ਅਸੀਂ ਜਿੱਧਰ ਜਾ ਰਹੇ ਹਾਂ ਉੱਧਰ ਜਾਣਾ ਠੀਕ ਨਹੀਂ, ਜਿਸ ਪਾਸੇ ਜਾ ਰਹੇ ਹਾਂ ਉਹ ਜਾਣ ਦੀ ਮੰਜ਼ਿਲ ਨਹੀਂ, ਅਸੀਂ ਜਿੱਥੇ ਪਹੁੰਚ ਰਹੇ ਹਾਂ ਉੱਥੇ ਪਹੁੰਚਣ ਦੇ ਲਈ ਪੈਦਾ ਨਹੀਂ ਹੋਏ। ਅਸ਼ਾਂਤੀ ਤੇ ਸ਼ਾਂਤੀ ਦੋਵੇਂ ਲੱਛਣ ਹਨ ਇਸ ਗੱਲ ਦੇ ਕਿ ਸਾਡੇ ਜੀਵਨ ਦੇ ਵਿਕਾਸ ਨੂੰ ਸਹੀ ਦਿਸ਼ਾ ਮਿਲੀ ਹੈ ਜਾਂ ਗਲਤ ਦਿਸ਼ਾ ਮਿਲ ਗਈ ਹੈ। ਸ਼ਾਂਤੀ ਨਿਸ਼ਾਨਾ ਨਹੀਂ ਹੈ। ਜਿਹੜੇ ਲੋਕ ਸ਼ਾਂਤੀ ਨੂੰ ਸਿੱਧਾ ਹੀ ਟੀਚਾ ਬਣਾ ਲੈਂਦੇ ਹਨ, ਉਹ ਕਦੇ ਵੀ ਸ਼ਾਂਤ ਨਹੀਂ ਹੋ ਸਕਦੇ। ਅਸ਼ਾਂਤੀ ਨੂੰ ਮਿਟਾਉਣਾ ਸਿੱਧਾ ਸੰਭਵ ਨਹੀਂ ਹੈ। ਜੋ ਆਦਮੀ ਅਸ਼ਾਂਤੀ ਨੂੰ ਹੀ ਮਿਟਾਉਣ ਵਿੱਚ ਲੱਗ ਜਾਂਦਾ ਹੈ, ਉਹ ਹੋਰ ਵੀ ਅਸ਼ਾਂਤ ਹੁੰਦਾ ਚਲਿਆ ਜਾਂਦਾ ਹੈ। ਅਸ਼ਾਂਤੀ ਸੂਚਨਾ ਹੈ, ਜੀਵਨ ਉਸ ਦਿਸ਼ਾ ਵਿੱਚ ਜਾ ਰਿਹਾ ਹੈ ਜਿੱਥੇ ਜਾਣ ਲਈ ਉਹ ਪੈਦਾ ਨਹੀਂ ਹੋਇਆ। ਅਤੇ ਸ਼ਾਂਤੀ ਖਬਰ ਹੈ ਇਸ ਗੱਲ ਦੀ ਕਿ ਅਸੀਂ ਚੱਲ ਪਏ ਹਾਂ ਉਸ ਮੰਦਰ ਦੇ ਵੱਲ ਜੋ ਜੀਵਨ ਦਾ ਟੀਚਾ ਹੈ। ਇੱਕ ਆਦਮੀ ਨੂੰ ਬੁਖਾਰ ਹੈ, ਸਰੀਰ ਤਪਿਆ ਹੋਇਆ, ਗਰਮ ਹੈ। ਸਰੀਰ ਦੀ ਗਰਮੀ ਬਿਮਾਰੀ ਨਹੀਂ ਹੈ। ਸਰੀਰ ਦੀ ਗਰਮੀ ਸਿਰਫ ਖਬਰ ਹੈ ਕਿ ਅੰਦਰ ਕੋਈ ਬਿਮਾਰੀ ਹੈ। ਸਰੀਰ ਗਰਮ ਨਹੀਂ ਹੈ ਤਾਂ ਖਬਰ ਮਿਲਦੀ ਹੈ ਕਿ ਅੰਦਰ ਕੋਈ ਬਿਮਾਰੀ ਨਹੀਂ। ਗਰਮੀ ਖੁਦ ਬਿਮਾਰੀ ਨਹੀਂ ਹੈ, ਸਿਰਫ ਬਿਮਾਰੀ ਦੀ ਇੱਕ ਖਬਰ ਹੈ। ਗਰਮੀ ਦਾ ਨਾ ਹੋਣਾ ਵੀ ਸਵਾਸਥ ਨਹੀਂ ਹੈ, ਸਿਰਫ ਖਬਰ ਹੈ ਕਿ ਅੰਦਰ ਜੀਵਨ ਨਿਰੋਈ ਦਿਸ਼ਾ 'ਚ ਚੱਲ ਰਿਹਾ ਹੈ। ਜੇ ਕੋਈ ਆਦਮੀ ਆਪਣੇ ਸਰੀਰ ਦੇ ਬੁਖਾਰ ਨੂੰ ਜ਼ਬਰਦਸਤੀ ਠੰਡਾ ਕਰਨ ਦੀ ਕੋਸ਼ਿਸ਼ ਵਿੱਚ ਲੱਗ ਜਾਵੇ ਤਾਂ ਇਸ ਨਾਲ ਬਿਮਾਰੀ ਤੋਂ ਮੁਕਤ ਨਹੀਂ ਹੋ ਸਕਦਾ, ਮਰ ਸਕਦਾ ਹੈ। ਨਹੀਂ, ਸਰੀਰ ਦਾ ਬੁਖਾਰ ਨਹੀਂ ਦੂਰ ਕਰਨਾ। ਬੁਖਾਰ ਤਾਂ ਮਿੱਤਰ ਹੈ, ਖਬਰ ਦਿੰਦਾ ਹੈ ਕਿ ਅੰਦਰ ਬਿਮਾਰੀ ਹੈ, ਬਿਮਾਰੀ ਦੀ ਖਬਰ ਨੂੰ ਲਿਆਉਂਦਾ ਹੈ। ਜੇ ਸਰੀਰ ਗਰਮ ਨਾ ਹੋਵੇ ਤੇ ਅੰਦਰ ਬਿਮਾਰੀ ਬਣੀ ਰਹੇ ਤਾਂ ਆਦਮੀ ਨੂੰ ਪਤਾ ਹੀ ਨਹੀਂ ਲੱਗੇਗਾ ਕਦ ਬਿਮਾਰ ਹੋਇਆ, ਕਦ ਖਤਮ ਹੋ ਗਿਆ। ਅਸ਼ਾਂਤੀ ਤਾਪ ਹੈ, ਬੁਖਾਰ ਹੈ, ਗਰਮੀ ਹੈ ਜੋ ਚਿੱਤ ਤੇ ਘਿਰ ਜਾਂਦੀ ਹੈ ਅਤੇ ਖਬਰ ਦਿੰਦੀ ਹੈ ਕਿ ਤੁਸੀਂ ਪ੍ਰਾਣਾਂ ਨੂੰ ਉੱਥੇ ਲੈ ਜਾ ਰਹੇ ਹੋ ਜਿੱਥੇ ਨਹੀਂ ਲੈ ਕੇ ਜਾਣਾ ਚਾਹੀਦਾ। ਸ਼ਾਂਤੀ ਬੁਖਾਰ ਦਾ ਚਲਿਆ ਜਾਣਾ ਹੈ ਤੇ ਖਬਰ ਹੈ ਕਿ ਪ੍ਰਾਣ ਉਸ ਦਿਸ਼ਾ ਵਿੱਚ ਚੱਲਣ ਲੱਗੇ ਜਿੱਥੇ ਚੱਲਣ ਲਈ ਤੁਸੀਂ ਪੈਦਾ ਹੋਏ ਸਨ। ਇਹ ਗੱਲ ਬੁਨਿਆਦੀ ਰੂਪ ਵਿੱਚ ਸਮਝ ਲੈਣੀ ਜ਼ਰੂਰੀ ਹੈ, ਤਾਂ ਆਉਣ ਵਾਲੇ ਚਾਰ ਦਿਨਾਂ ਵਿੱਚ ਸ਼ਾਂਤੀ ਦੀ ਖੋਜ ਦੀ ਯਾਤਰਾ ਪੂਰੀ ਪੂਰੀ ਸਪਸ਼ਟ ਹੋ ਸਕਦੀ ਹੈ। ਸ਼ਾਂਤੀ ਨੂੰ ਨਾ ਚਾਹੋ ਤੇ ਅਸ਼ਾਂਤੀ ਨੂੰ ਦੂਰ ਕਰਨ ਦੀ ਕੋਸ਼ਿਸ਼ ਨਾ ਕਰੋ। ਅਸ਼ਾਂਤੀ ਨੂੰ ਸਮਝੋ ਤੇ ਜੀਵਨ ਨੂੰ ਬਦਲੋ। ਜੀਵਨ ਦਾ ਬਦਲਾਅ ਸ਼ਾਂਤੀ ਦੀ ਖੁਦ ਬ ਖੁਦ ਆਮਦ ਬਣ ਜਾਂਦਾ ਹੈ। ਜਿੱਥੇ ਕੋਈ ਆਦਮੀ ਕਿਸੇ ਬਗੀਚੇ ਦੇ ਵੱਲ ਘੁੰਮਣ ਨਿਕਲੇ, ਉਹ ਜਿਵੇਂ-ਜਿਵੇਂ ਬਗੀਚੇ ਦੇ ਨੇੜੇ ਪਹੁੰਚਣ ਲੱਗਦਾ ਹੈ, ਉਵੇਂ ਹੀ ਠੰਡੀਆਂ ਹਵਾਵਾਂ ਉਸ ਨੂੰ ਘੇਰਨ ਲੱਗਦੀਆਂ ਹਨ, ਉਵੇਂ ਹੀ ਫੁੱਲਾਂ ਦੀ ਸੁਗੰਧੀ ਉਸ ਦੇ ਆਲੇ ਦੁਆਲੇ ਮੰਡਰਾਉਣ ਲੱਗਦੀ ਹੈ, ਪੰਛੀਆਂ ਦੇ ਗੀਤ ਸੁਣਾਈ ਪੈਣ ਲੱਗਦੇ ਹਨ। ਉਸ ਨੂੰ ਵਿਸ਼ਵਾਸ ਆ ਜਾਂਦਾ ਹੈ ਕਿ ਮੈਂ ਬਗੀਚੇ ਦੇ ਨੇੜੇ ਪਹੁੰਚ ਰਿਹਾ ਹਾਂ। ਪੰਛੀਆਂ ਦੇ ਗੀਤ ਆਉਣ ਲੱਗੇ, ਠੰਡੀਆਂ ਹਵਾਵਾਂ ਆਉਣ ਲੱਗੀਆਂ, ਫੁੱਲਾਂ ਦੀ ਸੁਗੰਧੀ ਆਉਣ ਲੱਗੀ। ਸ਼ਾਂਤੀ ਪਰਮਾਤਮਾ ਦੇ ਨੇੜੇ ਪਹੁੰਚਣ ਦੀ ਖਬਰ ਹੈ।
ਉਹ ਪਰਮਾਤਮਾ ਦੇ ਬਗੀਚੇ ਕੋਲ ਉੱਡਣ ਵਾਲੇ ਫੁੱਲਾਂ ਦੀ ਸੁਗੰਧੀ ਹੈ ਤੇ ਅਸ਼ਾਂਤੀ ਪਰਮਾਤਮਾ ਦੇ ਵੱਲ ਪਿੱਠ ਕਰਕੇ ਚੱਲਣ ਦੀ ਖਬਰ ਹੈ। ਇਸ ਲਈ ਆਦਮੀ ਬੁਨਿਆਦੀ ਤੌਰ ਤੇ ਜਿਨ੍ਹਾਂ ਕਾਰਨਾਂ ਨੂੰ ਸਮਝਦਾ ਹੈ ਕਿ ਇਹਨਾਂ ਦੇ ਕਾਰਨ ਮੈਂ ਅਸ਼ਾਂਤ ਹਾਂ, ਉਹ ਕਾਰਨ ਅਸ਼ਾਂਤੀ ਦੇ ਨਹੀਂ ਹਨ। ਜੇ ਕੋਈ ਆਦਮੀ ਸਮਝਦਾ ਹੈ ਕਿ ਮੈਂ ਇਸ ਲਈ ਅਸ਼ਾਂਤ ਹਾਂ ਕਿ ਮੇਰੇ ਕੋਲ ਧਨ ਨਹੀਂ, ਤਾਂ ਗਲਤੀ ਵਿੱਚ ਹੈ। ਧਨ ਮਿਲ ਜਾਏਗਾ ਤੇ ਅਸ਼ਾਂਤੀ ਕਾਇਮ ਰਹੇਗੀ। ਕੋਈ ਇਹ ਸਮਝਦਾ ਹੋਵੇ ਕਿ ਮੇਰੇ ਕੋਲ ਬਹੁਤ ਵੱਡਾ ਮਕਾਨ ਨਹੀਂ ਹੈ, ਇਸ ਲਈ ਮੈਂ ਅਸ਼ਾਂਤ ਹਾਂ, ਮਕਾਨ ਮਿਲ ਜਾਏਗਾ ਤੇ ਅਸ਼ਾਂਤੀ ਫੇਰ ਵੀ ਕਾਇਮ ਰਹੇਗੀ, ਬਲਕਿ ਅਸ਼ਾਂਤੀ ਜਰਾ ਵੱਧ ਜਾਏਗੀ, ਕਿਉਂਕਿ ਮਕਾਨ ਨਹੀਂ ਸੀ, ਧਨ ਨਹੀਂ ਸੀ, ਤਦ ਤੱਕ ਘੱਟੋ ਘੱਟ ਇੱਕ ਰਾਹਤ ਸੀ ਕਿ ਮੈਂ ਇਸ ਲਈ ਅਸ਼ਾਂਤ ਹਾਂ ਕਿ ਮਕਾਨ ਨਹੀਂ ਹੈ, ਧਨ ਨਹੀਂ ਹੈ। ਮਕਾਨ ਅਤੇ ਧਨ ਹੋ ਜਾਣ ਤੋਂ ਬਾਅਦ ਉਹ ਰਾਹਤ ਵੀ ਖੁੱਸ ਜਾਏਗੀ। ਮਕਾਨ ਵੀ ਮਿਲ ਜਾਏਗਾ, ਧਨ ਵੀ ਮਿਲ ਜਾਏਗਾ ਤੇ ਅਸ਼ਾਂਤੀ ਆਪਣੀ ਜਗ੍ਹਾ ਖੜੀ ਰਹੇਗੀ ਅਤੇ ਤਦ ਪ੍ਰਾਣ ਹੋਰ ਵੀ ਬੇਚੈਨ ਹੋ ਜਾਂਦੇ ਹਨ। ਇਸ ਲਈ ਗਰੀਬ ਦੀ ਬੇਚੈਨੀ ਓਨੀ ਕਦੇ ਨਹੀਂ ਹੁੰਦੀ ਜਿੰਨੀ ਅਮੀਰ ਨੂੰ ਹੁੰਦੀ ਹੈ। ਅਮੀਰ ਆਦਮੀ ਦੀ ਤਕਲੀਫ ਨੂੰ ਗਰੀਬ ਆਦਮੀ ਕਦੇ ਵੀ ਨਹੀਂ ਪਛਾਣ ਸਕਦਾ। ਬਿਨਾਂ ਅਮੀਰ ਹੋਇਆਂ ਪਛਾਣ ਸਕਣਾ ਮੁਸ਼ਕਿਲ ਹੈ, ਕਿਉਂਕਿ ਅਮੀਰ ਲੋਕ ਗਰੀਬ ਵਾਲਾ ਸੰਤੋਸ਼ ਵੀ ਨਹੀਂ ਰਹਿ ਜਾਂਦਾ ਕਿ ਮੈਂ ਗਰੀਬ ਹਾਂ, ਇਸ ਲਈ ਅਸ਼ਾਂਤ ਹਾਂ। ਘੱਟ ਤੋਂ ਘੱਟ ਇੱਕ ਕਾਰਨ ਦਾ ਤਾਂ ਪਤਾ ਰਹਿੰਦਾ ਹੈ ਕਿ ਮੈਂ ਇਸ ਲਈ ਅਸ਼ਾਂਤ ਹਾਂ। ਕਿਸੇ ਦਿਨ ਗਰੀਬੀ ਮਿਟ ਜਾਏਗੀ ਤੇ ਸ਼ਾਂਤੀ ਆ ਜਾਏਗੀ, ਲੇਕਿਨ ਅੱਜ ਤੱਕ ਕੋਈ ਵਿਅਕਤੀ ਗਰੀਬੀ ਮਿਟਣ ਨਾਲ ਸ਼ਾਂਤ ਨਹੀਂ ਹੋਇਆ। ਗਰੀਬੀ ਮਿਟ ਜਾਂਦੀ ਹੈ, ਸ਼ਾਂਤੀ ਤਾਂ ਨਹੀਂ ਆਉਂਦੀ, ਅਸ਼ਾਂਤੀ ਹੋਰ ਵੱਧ ਜਾਂਦੀ ਹੈ, ਕਿਉਂਕਿ ਪਹਿਲੀ ਦਫਾ ਇਹ ਪਤਾ ਲੱਗਦਾ ਹੈ ਕਿ ਧਨ ਦੇ ਮਿਲਣ ਨਾਲ ਅਸ਼ਾਂਤੀ ਦੇ ਟੁੱਟਣ ਦਾ ਕੋਈ ਸੰਬੰਧ ਨਹੀਂ ਹੈ। ਤਦ ਉਹ ਇੱਕ ਆਸ ਵੀ ਟੁੱਟ ਜਾਂਦੀ ਹੈ ਕਿ ਧਨ ਮਿਲਣ ਨਾਲ ਮੈਂ ਸ਼ਾਂਤ ਹੋ ਜਾਵਾਂਗਾ। ਅੱਜ ਲਈ ਦੋਸਤੋ ਇਤਨਾ ਹੀ ਕਾਫੀ। ਅਗਰ ਮੇਰੀ ਇਹ ਕੋਸ਼ਿਸ਼ ਤੁਹਾਨੂੰ ਪਸੰਦ ਆਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਇੰਸਟਾਗ੍ਰਾਮ ਤੇ ਮੇਰੇ ਪੇਜ ਨੂੰ ਫੋਲੋ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ।